ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੂਲੀ ਦੀ ਸਬਜ਼ੀ ਬਣਾਵਾਂਗੇ। ਉਸ ਦੇ ਲਈ ਮੈਂ ਸਰ੍ਹੋਂ ਦਾ ਤੇਲ ਲਿਆ ਹੈ। ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। 1 ਚਮਚ ਜੀਰਾ ਪਾਵਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪੱਕਣ ਦਿਆਂਗੇ। 1 ਚਮਚ ਅਜਵਾਇਣ ਪਾਵਾਂਗੇ। ਕੱਦੂਕਸ ਕੀਤਾ ਹੋਇਆ ਅਦਰਕ ਪਾਵਾਂਗੇ। ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਇੱਕ ਹਰੀ ਮਿਰਚ ਪਾਵਾਂਗੇ। ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਹਰੀ ਮਿਰਚ ਨੂੰ। ਇੱਕ ਕੌਲੀ ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਮਿਕਸ ਕਰ ਲਵਾਂਗੇ ਪਿਆਜ਼ ਨੂੰ ਤੇ ਬਰਾਊਨ ਹੋਣ ਤੱਕ ਪਿਆਜ਼ ਨੂੰ ਪਕਾ ਲਵਾਂਗੇ। ਇਹ ਸਬਜ਼ੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਨੂੰ ਫਰਾਈ ਕਰਨ ਦੀ ਵੀ ਨਹੀਂ ਜ਼ਰੂਰਤ। ਆਪਾਂ ਇਸ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ। ਨਮਕ ਪਾਵਾਂਗੇ 2 ਚਮਚ ਤਾਂ ਕਿ ਪਿਆਜ਼ ਜਲਦੀ ਪੱਕ ਜਾਵੇ। ਨਮਕ ਆਪਾਂ ਆਪਣੇ ਹਿਸਾਬ ਨਾਲ ਲੈ ਸਕਦੇ ਹਾਂ। ਮੈਂ ਇੱਥੇ ਨਮਕ 2 ਚਮਚ ਲਿਆ ਹੈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਪਿਆਜ਼ ਨੂੰ ਤੇ ਨਮਕ ਨੂੰ। ਰੈੱਡ ਚਿੱਲੀ ਪਾਊਡਰ ਪਾਵਾਂਗੇ 1 ਚਮਚ। ਮਿਰਚ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। 1 ਚਮਚ ਗਰਮ ਮਸਾਲਾ ਪਾਵਾਂਗੇ। ਗਰਮ ਮਸਾਲੇ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। 1 ਚਮਚ ਧਨੀਆ ਪਾਊਡਰ ਪਾਵਾਂਗੇ। 2 ਚਮਚ ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਨੂੰ ਮਿਕਸ ਕਰ ਲਵਾਂਗੇ ਮਸਾਲਿਆਂ ਦੇ ਵਿੱਚ। 1 ਚਮਚ ਹੋਰ ਗਰਮ ਮਸਾਲਾ ਪਾਵਾਂਗੇ। ਇਹ ਅਲੱਗ ਗਰਮ ਮਸਾਲਾ ਹੈ ਜੀ, ਇੱਥੇ ਮੈਂ 2 ਤਰ੍ਹਾਂ ਦੇ ਅਲੱਗ ਗਰਮ ਮਸਾਲੇ ਪਾਏ ਨੇ। 1 ਚਮਚ ਮਿਕਸ ਮਸਾਲਾ ਪਾਵਾਂਗੇ। ਮਸਾਲਾ ਮੈਂ ਘਰ ਦੇ ਵਿੱਚ ਕਾਲੀ ਮਿਰਚ, ਧਨੀਆ, ਜੀਰਾ ਤੇ ਲਾਲ ਮਿਰਚ ਨੂੰ ਡਰਾਈ ਰੋਸਟ ਕਰਕੇ ਤਿਆਰ ਕੀਤਾ ਹੈ ਜੀ। ਹੁਣ ਇਹ ਮਸਾਲੇ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ। ਇਹ ਸਾਰੇ ਮਸਾਲਿਆਂ ਨਾਲ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ।
ਹੁਣ ਮਸਾਲੇ ਆਪਣਾ ਤੇਲ ਛੱਡ ਚੁੱਕੇ ਨੇ। ਹੁਣ ਆਪਾਂ ਮੂਲੀਆਂ ਐਡ ਕਰਾਂਗੇ। ਮੈਂ ਇੱਥੇ ਮੂਲੀਆਂ ਪਾਉਣ ਤੋਂ ਪਹਿਲਾਂ ਮੂਲੀਆਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਲਿਆ ਸੀ ਜੀ। ਉਸ ਪਾਣੀ ਨਾਲ ਆਪਾਂ ਆਟਾ ਗੁੰਨ ਲਵਾਂਗੇ। ਉਸ ਪਾਣੀ ਦੇ ਨਾਲ ਆਟਾ ਗੁੰਨਣ ਨਾਲ ਪਾਣੀ ਵੇਸਟ ਵੀ ਨਹੀਂ ਹੋਏਗਾ ਜੀ ਤੇ ਨਾਲੇ ਪੌਸ਼ਟਿਕ ਤੱਤ ਵੀ ਆਪਾਂ ਨੂੰ ਮਿਲ ਜਾਣਗੇ। ਇਸ ਲਈ ਆਪਾਂ ਮੂਲੀਆਂ ਵਾਲੇ ਪਾਣੀ ਨੂੰ ਆਟਾ ਗੁੰਨਣ ਵਿੱਚ ਵਰਤ ਲਵਾਂਗੇ ਜੀ। ਨਾਲੇ ਆਪਣੀ ਸਬਜ਼ੀ ਵੀ ਜਲਦੀ ਪੱਕ ਜਾਏਗੀ, ਨਹੀਂ ਤੇ ਸਬਜ਼ੀ ਵਿੱਚ ਪਾਣੀ ਜ਼ਿਆਦਾ ਹੋ ਜਾਏਗਾ। ਹੁਣ ਆਪਾਂ ਸਾਰੀਆਂ ਮੂਲੀਆਂ ਨੂੰ ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਭਿੰਡੀ ਦੀ ਮਸਾਲੇਦਾਰ ਸਬਜ਼ੀ, ਪਨੀਰ ਦੀ ਭੁਰਜੀ ਤੇ ਸੁੱਕੇ ਜ਼ੀਰਾ ਆਲੂ ਦੀ ਸਬਜ਼ੀ ਤੇ ਕਈ ਹੋਰ ਸਬਜ਼ੀਆਂ ਤੇ ਮਿਠਾਈਆਂ ਤਿਆਰ ਕੀਤੀਆਂ ਨੇ ਜੀ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਸਬਜ਼ੀ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਮੂਲੀਆਂ ਆਪਣਾ ਪਾਣੀ ਛੱਡ ਚੁੱਕੀਆਂ ਨੇ। ਹੁਣ ਆਪਾਂ ਮੂਲੀਆਂ ਦਾ ਪਾਣੀ ਸੁਕਾ ਲਵਾਂਗੇ ਤੇ ਥੋੜੀ ਦੇਰ ਪਕਾ ਲਵਾਂਗੇ। ਇਹ ਸਬਜ਼ੀ ਬਹੁਤ ਹੀ tasty ਬਣ ਕੇ ਤਿਆਰ ਹੁੰਦੀ ਹੈ ਜੀ। ਆਪਾਂ ਇਸ ਸਬਜ਼ੀ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਇਸ ਸਬਜ਼ੀ ਨੂੰ ਬਣਾਉਣ ਤੇ ਸਮਾਂ ਵੀ ਜ਼ਿਆਦਾ ਨਹੀਂ ਲੱਗਦਾ। ਥੋੜੀ ਦੇਰ ਪਕਾਉਣ ਤੋਂ ਬਾਅਦ ਮੂਲੀਆਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ ਹੈ ਜੀ। ਹੁਣ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਸਬਜ਼ੀ ਦੇ ਉੱਪਰ ਥੋੜਾ ਜਿਹਾ ਹਰਾ ਧਨੀਆ ਪਾਵਾਂਗੇ। ਇਹ ਵੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹਰੇ ਧਨੀਏ ਨੂੰ। ਹੁਣ ਗਰਮ ਗਰਮ ਸਬਜ਼ੀ ਤਿਆਰ ਹੋ ਚੁੱਕੀ ਹੈ ਜੀ। ਆਪਾਂ ਇਸ ਨੂੰ ਰੋਟੀ ਜਾਂ ਪਰੌਂਠੇ ਦੇ ਨਾਲ ਸਰਵ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।